ਇਹ ਗਰਮੀਆਂ ਸਰਦੀਆਂ ਚੱਲਦੀਆਂ ਰਹਿਣੀਆਂ, ਅੱਕਣਾ ਨਹੀਂ, ਥੱਕਣਾ ਨਹੀਂ, ਆਉਣਾ ਹੈ ਨਿਹਚਾ ਦੇ ਨਾਲ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਐਤਕੀਂ ਇਹਨੇ ਝੰਡੀ ਚੱਕੀ ਆ, ਜੇ ਪਰ ਆਪਣੇ ਲੱਗਿਆ ਸੀਗਾ ਤੇ ਐਂ ਮਾੜਾ ਜਿਹਾ, ਐਤਕੀਂ ਇਹਨੂੰ ਥੋੜ੍ਹਾ ਜਿਹਾ ਉਵੇਂ ਪਤਾ ਲੱਗ ਚੱਲਿਆ। ਸਿਆਣਾ। ਚੰਗੀ ਗੱਲ ਆ, ਤੁਰਿਆ ਰੂ। ਮੈਟ ਤੋਂ ਵੱਧ ਕਰਨ ਲੱਗ ਜੂ ਜੇ ਐਂ ਰਹਿ ਗਿਆ ਇਹ ਆਪਣੇ ਨਾਲ, ਕਿਉਂਕਿ ਛੋਟਾ ਬੱਚੇ ਦੇ ਦਿਮਾਗ 'ਚ ਪੈਂਦੀਆਂ ਬਹੁਤ ਚੀਜ਼ਾਂ। ਗੁੱਡ, ਸ਼ਾਬਾਸ਼। ਸ਼ਾਬਾਸ਼। ਗੁੱਡ ਓਏ। ਹਾਂ, ਗੁੱਡ, ਸ਼ਾਬਾਸ਼। ਹਾਂ, ਇੱਕ ਇੱਕ ਲੱਗਣੀ ਐ, ਪਹਿਲੀ ਤੇ ਇੱਕ ਐ। ਠੀਕ, ਹਾਂ, ਟਰਨ ਇੱਕ ਐ, ਹਾਂ, ਰੈਡੀ, ਗੁੱਡ, ਹਾਂ, ਬਸ, ਬਸ, ਬਸ। ਆਓ, ਆਓ ਤੁਰ ਕੇ। ਸ਼ਾਬਾਸ਼। ਸ਼ਾਬਾਸ਼।
ਗੁੱਡ, ਸ਼ਾਬਾਸ਼। ਸਿਉਂਕ ਦਾ ਹਮਲਾ ਹੈਗਾ ਹੈ, ਸਿਉਂਕ ਦਾ ਹਮਲਾ ਹੈਗਾ। ਲੈ ਵੀ ਰੈਡੀ। ਸਿਰੇ ਤੱਕ ਦੋ ਲੱਗਣਗੀਆਂ। ਦੋ ਆ, ਇੱਕ ਉਧਰ ਨੂੰ, ਇੱਕ ਉਧਰ ਨੂੰ ਸਿੱਟ ਦੇ। ਇੱਥੇ ਲੱਗ ਜਾਣੀਆਂ। ਹਾਂ, ਗੁੱਡ ਓਏ, ਗੁੱਡ ਓਏ, ਸ਼ਾਬਾਸ਼, ਗੁੱਡ। ਦੂਜੀ, ਫਿਰ ਤੀਜੀ, ਇੱਥੋਂ ਤੱਕ ਤਿੰਨ। ਹਾਂ, ਰੈਡੀ, ਸਟਾਰਟ ਹੈ। ਗੁੱਡ ਓਏ। ਹੁਣ ਦੂਜੀ ਸਾਈਡ ਨੂੰ। ਹਾਂ, ਗੁੱਡ, ਸ਼ਾਬਾਸ਼। ਸਿੱਟ ਦੇ ਗੋਰੂ, ਸਿੱਟ ਦੇ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਗੁੱਡ ਓਏ। ਇੱਕ 'ਚ ਛੇ ਆ। ਹਾਂ, ਲਾਈ ਜਾਣੀਆਂ। ਸ਼ਾਬਾਸ਼, ਗੁੱਡ, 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 ਸ਼ਾਬਾਸ਼, ਗੁੱਡ, ਸ਼ਾਬਾਸ਼। ਹਾਂ, ਗੁੱਡ, ਸ਼ਾਬਾਸ਼। ਹਟ ਜਾਓ। ਹਾਂ। ਲੈ ਵੀ ਛੇ ਹੋਰ ਆ, ਠੀਕ ਹੈ, ਐਂ ਲਾ ਸਕਦੇ ਹਾਂ। ਰੈਡੀ, ਸਟਾਰਟ। ਸ਼ਾਬਾਸ਼, ਸ਼ਾਬਾਸ਼, ਗੁੱਡ, ਗੁੱਡ, ਸ਼ਾਬਾਸ਼, ਗੁੱਡ, ਸ਼ਾਬਾਸ਼, ਗੁੱਡ, ਸ਼ਾਬਾਸ਼। ਚੱਲ, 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 ਬਸ ਚੱਲ, ਚੱਲ, ਚੱਲ। ਲੈ ਵੀ ਤੇਜ਼ ਆ, ਤੇਜ਼ ਆ। ਬਸ, ਬਸ। ਹਾਂ, ਲੈ ਵੀ ਤੇਜ਼ ਆ, ਤੇਜ਼ ਆ। Good, good, good. ਬਸ, ਬਸ, ਬਸ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਬਸ, ਬਸ।
ਇੱਕ, ਦੋ, ਕੋਈ ਗੱਲ ਨਹੀਂ, ਤਿੰਨ, ਚਾਰ, ਪੰਜ, ਛੇ, ਸੱਤ, ਜਾਓ, ਅੱਠ। ਇਹਨੇ ਕੰਪੀਟੀਸ਼ਨ ਸਾਰਿਆਂ 'ਚ ਹੀ ਹੋਊਗਾ, ਬੋਲਣ 'ਚ ਵੀ ਹੋਊਗਾ। ਬਾਅਦ 'ਚ ਫਿਰ ਸਾਰਾ ਕੁਝ ਝੂਠ ਮਾਰਨਾ, ਸੱਚ ਬੋਲਣਾ, ਇਹ 'ਚ ਕੰਪੀਟੀਸ਼ਨ ਸਾਰਿਆਂ 'ਚ ਹੈ। ਗੁੱਡ। ਲੈ। ਨਹੀਂ ਬਈ, ਨਹੀਂ, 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 ਲੈ। ਆਹ ਦੇ ਤੁਰਿਆ ਆਉਂਦਾ। ਚੱਲ ਬਹੁਤ ਆ, ਚੱਲ ਬਹੁਤ ਆ। ਲੈ, ਗੁੱਡ ਛੋਰਾ, ਚੱਲ ਜਗਰਾਵਾਂ ਵਾਲਿਆ, ਨਹੀਂ ਰੀਸਾਂ ਤੇਰੀਆਂ। ਸ਼ਾਬਾਸ਼। ਗੁੱਡ। ਮੁੜ, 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 ਹੋਰ ਮੁੜ। ਜਾਓ, ਜਾਓ, ਜਾਓ। ਹਾਂ, ਬਹਿ ਕੀ ਆ। ਵੈਰੀ ਗੁੱਡ, ਸ਼ਾਬਾਸ਼, ਗੁੱਡ। ਫਿਰਦਾ ਕਰ ਹੋਰ ਇਹਦੇ ਵਾਂਗੂ ਵੇਖ। ਇੱਥੇ ਫਿਰ ਜ਼ੋਰ ਨਾਲ। Very good, good. ਹਾਂ, ਗੁੱਡ, ਗੁੱਡ, ਗੁੱਡ। ਜਾਓ, ਬਹੁਤ ਹੈ, ਬਹੁਤ ਹੈ, ਬਹੁਤ ਹੈ, ਬਹੁਤ। ਗੁੱਡ, ਵੈਰੀ ਗੁੱਡ, ਸ਼ਾਬਾਸ਼। ਵੈਰੀ। ਬਸ ਹੀ, ਬਸ ਹੀ, ਬਸ ਹੀ, ਬਸ ਹੀ, ਬਸ ਹੀ, ਬਸ ਹੀ। ਬਾਹਾਂ ਪੱਕੀਆਂ। ਵੈਰੀ ਗੁੱਡ, ਗੁੱਡ। ਹਾਂ, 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 ਗੁੱਡ। ਗੁੱਡ। ਇੱਕ ਹੋਰ ਹੈ। ਜਾਓ, ਬਹੁਤ ਹੈ, ਬਹੁਤ ਹੈ। ਜਾਓ, ਬਹੁਤ ਹੈ। ਸ਼ਾਬਾਸ਼। ਥੋੜਾ ਨੇੜੇ ਕਰ ਲਾ। ਬਸ। ਵਾਲ ਨਹੀਂ ਨਿਬੇੜਨੀ ਪੱਖੇ 'ਚ, ਲੱਤਾਂ ਜ਼ਿਆਦੇ, ਹਾਂ। ਇਹਦੇ ਵਿੱਚ ਵੈਰੀ ਗੁੱਡ, ਗੁੱਡ। ਚੱਲ ਬਸ ਕਰੋ, ਬਹੁਤ ਹੈ, ਬਹੁਤ ਹੈ, ਬਹੁਤ ਹੈ, ਬਹੁਤ ਹੈ, ਸ਼ਾਬਾਸ਼। ਅੱਗੇ ਲੰਘ ਜਾਓ, ਵੈਰੀ ਗੁੱਡ, ਸ਼ਾਬਾਸ਼, ਗੁੱਡ। ਹਾਂ, ਆ ਜਾ, ਰੈਡੀ। ਹਾਂ, ਗੁੱਡ। ਹਾਂ, ਸ਼ਾਬਾਸ਼, ਹਾਂ, ਸਹੀ ਹੈ, ਸਹੀ ਹੈ, ਪਿੱਛੇ, ਵੈਰੀ ਗੁੱਡ। ਹਾਂ, ਪਿੱਛੇ ਉੱਦਾਂ ਮੁੜ ਜਾਣਾ ਹੈ, ਐ ਐ ਕਰ ਕਰਕੇ ਪਿੱਛੇ ਮੁੜ ਜਾਣਾ। ਹਾਂ, ਫੇਰ ਗਾਂਹ ਨੂੰ ਇੱਦਾਂ।
ਵੈਰੀ ਗੁੱਡ, ਸ਼ਾਬਾਸ਼, ਗੁੱਡ ਬਈ, ਸ਼ਾਬਾਸ਼, ਗੁੱਡ ਬਈ। 200 ਪਲੇਟ ਲੱਗਣੀ ਹੈ, ਠੀਕ ਹੈ, ਤੇ ਬਾਕੀ ਉਧਰਲੇ ਪਾਸੇ ਰੱਸਾ ਪਾਉਣੀ, ਉਹ ਚੱਲਾਂਗੇ, ਠੀਕ ਹੈ। ਇਹ ਦੋਨੇ ਚੀਜ਼ਾਂ ਦੋ ਲੱਗਣੀ ਹੈ, 100 ਛਪਾਟਾ ਤੇ 200 ਪਲੇਟ, ਠੀਕ ਹੈ। ਘਾਣ ਉਧਰਲੇ ਪਾਸੇ ਉਹ ਵੱਖਰਾ ਹੈ। ਇੰਨਾ ਹੀ ਬਹੁਤ, ਅੱਜ ਗਰਮੀ ਹੈ। ਇੱਕ ਹੋਰ ਸੁਣ ਲਓ, ਸੁਣ ਲਓ ਮੇਰੀ ਗੱਲ। ਪ੍ਰਕਿਰਤੀ ਬਾਸੀ ਨੇੜੇ ਆ, ਬੇਸੀ ਨੇੜੇ ਆ, ਨੇੜੇ ਆ। ਪ੍ਰਕਿਰਤੀ ਦੇ ਕਲੋਲ ਹੈਗੇ ਹੀ ਹੈ, ਕਦੇ ਬਹੁਤ ਸਾਰੀ ਗਰਮੀ ਕਰ ਦੇਣੀ, ਕਦੇ ਬਹੁਤ ਸਾਰੀ ਠੰਡ ਕਰ ਦੇਣੀ, ਠੀਕ ਹੈ। ਇਹ ਚੀਜ਼ਾਂ ਤੁਰੀਆਂ ਹੀ ਆਉਣੀਆਂ ਜ਼ਿੰਦਗੀ ਦੇ ਵਿੱਚ। ਉਤਰਾਅ ਚੜ੍ਹਾਅ ਪੱਕਾ ਹੈ, ਠੀਕ ਹੈ। ਥਕੇਵਾਂ ਵੀ ਆਉਣਾ ਹੈ। ਅੱਛਾ, ਮਨ ਦੀ ਘਾਲੋਂ, ਮਨ ਤੇ ਬਹੁਤ ਸਾਰਾ ਵੈਰਾਗ, ਮਨ ਚੰਚਲ ਹੈ, ਠੀਕ ਹੈ। ਪਰ ਤੁਸੀਂ ਆਪਦੀ ਮੰਜ਼ਿਲ ਨੂੰ ਤਾਂ ਤੈਅ ਕਰ ਸਕਦੇ ਆ, ਤਾਂ ਤੁਸੀਂ ਜਾ ਸਕਦੇ ਆ ਜਿੱਥੇ ਮਿਥਿਆ ਵਿਆ, ਜੇ ਇਹਨਾਂ ਚੀਜ਼ਾਂ ਤੋਂ ਪੂਰਾ ਬਚ ਕੇ ਵਿੱਚ ਦੀ ਲੰਘ ਕੇ ਆ ਜਾਣਾ। ਪ੍ਰੈਕਟਿਸ ਦਾ ਮੀਨਿੰਗ ਹੈ, ਜਿਹੜੀ ਮਾਰਨਿੰਗ ਵਾਲੀ ਪ੍ਰੈਕਟਿਸ ਆ, ਇਹਦਾ ਉੱਠਣਾ ਬਹੁਤ ਔਖਾ ਹੈ। ਤੁਸੀਂ ਉੱਠਣ ਲੱਗ ਗਏ ਆ, ਤੁਹਾਡਾ ਮਨ ਬਣ ਗਿਆ ਉੱਠਣ ਲਈ, ਆਲਸੀ ਛੱਡਤੀ, ਘਾਲੋਂ ਛੱਡਤੀ, ਮਾਰਨਿੰਗ ਉੱਠਣ ਲੱਗ ਗਏ, ਇਹਦਾ ਮਤਲਬ ਵੀ ਅੱਧਾ ਪੜਾਅ ਤੁਸੀਂ ਪੂਰਾ ਕਰ ਗਏ ਆ। ਗਰਾਊਂਡ 'ਚ ਜਦੋਂ ਆ ਗਏ ਆ, ਪ੍ਰੈਕਟਿਸ ਲੱਗੂਗੀ। ਸਰੀਰ ਇੱਕ ਇਹੋ ਜਿਹੀ ਚੀਜ਼ ਹੈ, ਇਹ ਮਨ ਤੇ ਕੰਟਰੋਲ ਦੀ ਗੱਲ ਆ ਸਾਰੀ। ਕੇਰਾਂ ਤੁਸੀਂ ਆ ਗਏ ਆ, ਮਨ ਕਰੂਗਾ, ਇਸ ਮਾਹੌਲ 'ਚ ਰੰਗੇ ਗਏ, ਪ੍ਰੈਕਟਿਸ ਬਹੁਤ ਲੱਗ ਜੂ। ਹੈ ਤਾਂ ਗਰਮੀ, ਮੈਨੂੰ ਪਤਾ ਹੈ ਪ੍ਰੈਕਟਿਸ ਔਖਾ ਹੈ ਅੱਜ, ਪਰ ਪ੍ਰੈਕਟਿਸ ਲੱਗ ਗਈ ਪੂਰੀ, ਪ੍ਰੈਕਟਿਸ ਲੱਗ ਗਈ ਪੂਰੀ। ਕੁਛ ਹੋਇਆ? ਹੋਇਆ ਹੀ ਨਹੀਂਗਾ, ਕੁਛ ਨਹੀਂ ਹੁੰਦਾ। ਸਮਝਦੇ ਆ ਨਾ? ਸਰੀਰ ਕਾਹਤੋਂ ਨਹੀਂ ਆਉਂਦਾ? ਕਿਉਂਕਿ ਸੁੱਚ ਇੱਥੇ ਆ, ਤੁਹਾਨੂੰ ਪਤਾ ਲੱਗ ਗਿਆ। ਜਿਹੜੇ ਰਹਿ ਗਏ ਉਹ ਰਹਿ ਗਏ। ਕਿੰਨੇ ਨਹੀਂ ਆਏ? 20 ਬੰਦਿਆਂ ਦੀ ਛੁੱਟੀ ਅੱਜ, ਲਾ ਲਓ ਹਿਸਾਬ ਤੁਸੀਂ। ਕੀ ਕਾਰਨ ਆ? ਗਰਮੀ ਬਹੁਤ ਜ਼ਿਆਦਾ ਆ। ਇਹ ਤਾਂ ਰਹਿਣੀਆਂ ਚੀਜ਼ਾਂ, ਸਾਰੀ ਜ਼ਿੰਦਗੀ ਦੇ ਨਾਲ ਰਿਲੇਟਡ ਆ ਇਹ ਚੀਜ਼ਾਂ। ਗਰਮੀ, ਸਰਦੀ, ਦੁੱਖ, ਸਾਰੀਆਂ ਖੁਸ਼ੀਆਂ ਗਮੀਆਂ, ਇਹ ਨਾਲ ਜ਼ਿੰਦਗੀ ਦੇ ਪੱਕਾ ਹੈ। ਜ਼ਿੰਦਗੀ ਇਹਨੂੰ ਕਹਿੰਦੇ ਆ, ਹੋਰ ਕਿਸੇ ਨੂੰ ਜ਼ਿੰਦਗੀ ਨਹੀਂ ਕਹਿੰਦੇ। ਇਹ ਸਾਰੀ ਚੀਜ਼ਾਂ ਦਾ ਮਿਕਸ ਅਪ ਹੋਣਾ ਜ਼ਿੰਦਗੀ ਹੈ, ਸਮਝਦੇ ਆ ਨਾ? ਤੇ ਤੁਸੀਂ ਗੌਰ ਨਾਲ ਸਮਝਣਾ ਹੈ। ਤੁਹਾਡੇ ਵਿੱਚ ਮਨ ਦੀ ਜਿਹੜੀ ਕਿਰਿਆ, ਸਮਝ ਦੀ ਕਿਰਿਆ, ਉਹ ਦਿੱਤੀ ਹੈ ਪਰਮਾਤਮਾ ਨੇ। ਤੇ ਜੇ ਤੁਸੀਂ ਦਬ ਗਏ ਤੇ ਤੁਹਾਨੂੰ ਇਹ ਚੀਜ਼ ਨੇ ਦਬਾ ਲੈਣਾ, ਮੌਸਮ ਨੇ ਦਬਾ ਲੈਣਾ, ਸ਼ਿਕਵੇ ਗਿਲਿਆਂ ਨੇ, ਰੰਜਿਸ਼ਾਂ ਨੇ, ਆਲਸੀ ਨੇ, ਦੁੱਖਾਂ ਨੇ ਤੁਹਾਨੂੰ ਦਬਾ ਲੈਣਾ। ਤੇ ਜੇ ਤੁਸੀਂ ਡਟ ਗਏ ਆ ਜ਼ਿੰਦਗੀ ਤੇ, ਤੇ ਫਿਰ ਡਟ ਗਏ, ਓਕੇ ਆ, ਸਮਝਦੇ ਆ ਨਾ? ਸੋ ਇਸ ਤਰ੍ਹਾਂ ਕਰਕੇ ਇਹ ਗਰਮੀਆਂ ਸਰਦੀਆਂ ਚੱਲਦੀਆਂ ਰਹਿਣੀਆਂ, ਅੱਕਣਾ ਨਹੀਂ, ਥੱਕਣਾ ਨਹੀਂ, ਆਉਣਾ ਹੈ ਨਿਹਚਾ ਦੇ ਨਾਲ। ਔਰ ਰੈਗੂਲਰ 2 ਮਹੀਨਿਆਂ ਦਾ ਕੈਂਪ ਆ, ਕੋਈ ਛੁੱਟੀ ਨਹੀਂ ਹੋਣੀ ਚਾਹੀਦੀ, ਲੇਟ ਨਹੀਂ ਹੋਣੀ ਚਾਹੀਦੀ। ਰੈਗੂਲਰ 3 ਮਹੀਨਿਆਂ ਦਾ ਕੈਂਪ ਆ, 20, ਜਿਹਨੇ ਖੇਡਣਾ ਹੈ, ਜਿਹੜਾ ਪਲੇਅਰ ਬਣਨਾ ਚਾਹੁੰਦਾ, 365 ਦਿਨ ਦੇ ਗਰਾਊਂਡ ਦੀ ਹਾਜ਼ਰੀ ਪੱਕੀ ਚਾਹੀਦੀ, ਪਲੇਅਰ ਬਣੂਗਾ। ਸਰੀਰ ਛੋਟਾ ਹੈ, ਵੱਡਾ ਹੈ, ਤਾਕਤ ਘੱਟ ਹੈ, ਵੱਧ ਹੈ, ਖੁਰਾਕ ਹੈਗੀ ਆ, ਨਹੀਂ ਹੈਗੀ, ਵੱਖਰੀ ਗੱਲ ਹੈ। 365 ਦਿਨ ਗਰਾਊਂਡ ਦੀ ਨਿਹਚਾ ਦੇ ਨਾਲ ਆਉਣਾ ਤੇ ਜੁੜਿਆ ਰਹਿਣਾ ਤੇ ਬਰੀਕੀ ਦੇ ਵਿੱਚ ਇਹਦੀ ਆਵਾਜ਼ ਨੂੰ ਸੁਣਨਾ, ਭਲਵਾਨ ਬਣੂਗਾ, ਨਾ ਬਣਨ ਵਾਲੀ ਗੱਲ ਹੀ ਨਹੀਂ ਕੋਈ, ਕਿਉਂਕਿ ਨਿਹਚਾ ਬਣਾਉਂਦੀ ਹੈ, ਖੁਰਾਕ ਨਹੀਂ ਬਣਾਉਂਦੀ। ਮਨ ਦੀ ਨਿਹਚਾ ਬਣਾਉਂਦੀ ਹੈ, ਖੁਰਾਕ ਨਹੀਂ ਬਣਾਉਂਦੀ, ਉਦਮ ਬਣਾਉਂਦਾ ਹੈ। ਖੁਰਾਕ ਨਹੀਂ ਬਣਾਉਂਦੀ, ਜੁਗਤ ਬਣਾਉਂਦੀ ਆ ਭਲਵਾਨ। ਸੋ ਇਸ ਤਰ੍ਹਾਂ ਕਰਕੇ ਇਹ ਚੀਜ਼ਾਂ ਨੂੰ ਗੌਰ ਨਾਲ ਸੁਣਨਾ, ਚੱਲਦਾ ਹੀ ਰਹਿਣਾ। ਓਕੇ, thank you, ਧੰਨਵਾਦ। ਚਲੋ, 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 ਸ਼ਾਬਾਸ਼।
ਗੁੱਡ ਗੁੱਡ, ਠੀਕ ਹੈ, ਖਾਈ ਦੇ। ਅੱਛਾ ਬਸ ਠੀਕ ਹੈ, ਜਾਂ ਆਪਾਂ ਕਰ ਦਿੰਦੇ ਹਾਂ। ਸ਼ਾਬਾਸ਼।
ਧੰਨਵਾਦ ਬਾਈ ਤੁਹਾਡਾ ਬਹੁਤ ਬਹੁਤ, ਚੈਨਲ ਵਾਲਿਓ ਜਿਉਂਦੇ ਰਹੋ ਤੁਸੀਂ।